ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਤਰ੍ਹਾਂ ਹੈ ਕਿ ਕਾਫੀ ਆਪਾਂ ਇੱਧਰੋਂ ਉੱਧਰੋਂ ਸੁਣਦੇ ਹਾਂ, ਖਬਰਾਂ 'ਚ ਵੀ ਸੁਣਦੇ ਹਾਂ ਕਿ ਜੋ WhatsApp ਕਾਲਸ ਆਉਂਦੀਆਂ ਨੇ ਜਿਸ ਜਿਸ ਨਾਲ ਲੋਕਾਂ ਨੂੰ ਠੱਗਿਆ ਜਾਂਦਾ ਅਤੇ ਬਹੁਤ ਸਾਰੇ ਲੋਕ ਤੇ ਬਚ ਜਾਂਦੇ ਨੇ ਤੇ ਔਰ ਬਹੁਤ ਸਾਰੇ ਲੋਕ ਨੇ ਇਸ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ, ਜਿਸ ਵਿੱਚ ਕਈ ਲੋਕ ਜਿਹੜੇ ਨੇ ਇਹ ਠੱਗਾਂ ਦੇ ਜਿਹੜੀਆਂ WhatsApp ਕਾਲ ਹੁੰਦੀਆਂ ਉਹਨਾਂ ਦੇ ਝਾਂਸੇ ਵਿੱਚ ਆਣ ਕੇ ਇਹ ਜਲਦੀ ਨਾਲ ਉਹਨਾਂ ਦੇ ਖਾਤਿਆਂ 'ਚ ਪੈਸੇ ਪਾ ਦਿੰਦੇ ਨੇ ਅਤੇ ਇਹ ਇੱਕ ਕ੍ਰਾਈਮ, ਵੱਡਾ ਕ੍ਰਾਈਮ ਹੈ, ਸਾਈਬਰ ਕ੍ਰਾਈਮ ਹੈ, ਜੋ ਕਿ ਪੁਲਿਸ ਨੂੰ ਟਰੇਸ ਕਰਨਾ ਵੀ ਥੋੜ੍ਹਾ ਜਿਹਾ ਔਖਾ ਹੁੰਦਾ। ਇਹ ਤੁਹਾਨੂੰ ਦੱਸਦੇ ਹਾਂ ਵੀ ਸਾਡੇ ਨਾਲ ਖੁਦ ਇਹ ਇਸ ਦੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ। ਮੇਰੇ ਬੇਟੇ ਨੂੰ ਲੈ ਕੇ ਪਹਿਲਾਂ ਵੀ ਦੋ ਕਾਲਸ ਆਈਆਂ ਸੀਗੀਆਂ, WhatsApp ਕਾਲ, ਜੋ ਕਿ ਆਪਣੇ ਆਪ ਨੂੰ ਪੁਲਿਸ ਦੇ ਅ- ਅਫਸਰ ਦੱਸਦੇ ਸੀਗੇ ਤੇ ਉਸ ਦੌਰਾਨ ਵੀ ਅਸੀਂ ਉਹਨਾਂ ਨੂੰ ਅ, ਕਾਫੀ ਜਿਹੜਾ ਵੀ ਅ, ਗੱਲਾਂ 'ਚ ਉਲਝਾ ਕੇ ਬਾਅਦ ਵਿੱਚ ਉਹਨਾਂ ਨੂੰ ਅਸੀਂ ਮੰਦਾ ਚੰਗਾ ਵੀ ਬੋਲਿਆ ਵੀ ਨਾ ਲੋਕਾਂ ਨਾਲ ਇਹ ਤੁਸੀਂ ਠੱਗੀ ਮਾਰੋ, ਤੁਸੀਂ ਇਸ ਇਹ ਜਿਹੜਾ ਪੈਸਾ ਵਾ ਇਹ ਪੈਸਾ ਪਚਦਾ ਨਹੀਂ ਹੁੰਦਾ, ਇਸ ਨਾਲ ਕੁਛ ਨਹੀਂ ਬਣਦਾ, ਲੋਕਾਂ ਨਾਲ ਤੁਸੀਂ ਨਾ ਠੱਗੀਆਂ ਮਾਰਿਆ ਕਰੋ। ਅੱਜ ਤੀਸਰੀ ਕਾਲ ਜਿਹੜੀ ਆ, ਅਸੀਂ ਆਪਣੇ ਸਟੂਡੀਓ, ਆਪਣੇ ਦਫ਼ਤਰ ਵਿੱਚ ਅਹ, ਕੰਮ ਕਰ ਰਹੇ ਸੀ ਤਾਂ ਅੱਜ ਸਾਨੂੰ ਇੱਕ ਤੀਸਰੀ ਕਾਲ ਆਉਂਦੀ ਹੈ ਤੇ ਉਸ ਕਾਲ ਨੂੰ ਅਸੀਂ ਇੱਕਦਮ ਕਾਲ ਦੇ ਨਾਲ ਹੀ ਆਪਾਂ ਉਸ ਦੀ ਵੀਡੀਓ ਵੀ ਫਿਲਮਾਈ ਅਤੇ ਸਾਰਾ ਜੋ ਅ, ਵਾਰਤਾਲਾਪ ਹੋਈ, ਅ, ਜਿਹੜਾ ਠੱਗ ਸੀਗਾ ਉਹਦੇ ਉਹ ਸਾਰੀ ਅਸੀਂ ਰਿਕਾਰਡ ਕਰ ਲਈ। ਉਹ ਬਾਅਦ ਚ ਤੁਹਾਨੂੰ ਦਿਖਾਉਂਦੇ ਵੀ ਹਾਂ। ਉਸ ਵਿੱਚ ਅ, ਉਹ ਆਪਣੇ ਆਪ ਨੂੰ ਇੱਕ ਏਐਸਆਈ ਦੱਸਦਾ, ਬਾਅਦ ਵਿੱਚ ਉਹ ਕਹਿੰਦਾ ਕਿ ਤੁਹਾਡਾ ਬੇਟਾ ਕਿੱਥੇ ਆ। ਇਹ ਸਾਨੂੰ ਸਮਝ ਲੱਗ ਗਈ ਸੀ ਉਸ ਦੌਰਾਨ ਵੀ ਇਹ ਫਿਰ ਜਿਹੜੀ ਆ ਇਹ ਉਹ- ਉਹ ਜਿਹੜੀ ਠੱਗਾਂ ਵਾਲੀ ਆਪਾਂ ਜਿਹਦੇ ਨਾਲ ਪੈਸੇ ਜਿਹੜੇ ਠੱਗ ਹੁੰਦੇ ਆ ਉਹ WhatsApp ਕਾਲ ਰਾਹੀਂ ਇਹ ਟ- ਪੈਸੇ ਠੱਗਦੇ ਆ ਤੇ ਆਪਾਂ ਉਹ ਸਾਰੀ ਕਾਲ ਜਿਹੜੀ ਆ ਸਾਰੀ ਫਿਲਮਾ ਲਈ ਤੇ ਸਾਰੀ ਰਿਕਾਰਡ ਵੀ ਕਰ ਲਈ। ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ ਕਿ ਉਹਦੇ ਵਿੱਚ ਇਹ ਜਿਹੜੇ ਠੱਗ ਸੀ ਸਾਨੂੰ ਕਹਿ ਰਹੇ ਸੀ ਕਿ ਤੁਹਾਡਾ ਇਹ ਜਿਹੜਾ ਬੇਟਾ ਏ ਉਹ ਸਾਡੀ ਹਿਰਾਸਤ 'ਚ ਏ, ਉਸ ਤੇ ਕੇਸ ਬਣ ਗਿਆ ਏ ਤੇ ਉਸ ਨੂੰ ਉਹ- ਆਪਾਂ ਵੀ ਉਸੇ ਲਹਿਜੇ ਨਾਲ ਹੀ ਉਹਦੇ ਨਾਲ ਗੱਲ ਕਰਦੇ ਰਹੇ ਕਿ ਇਹ- ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਬੇਟਾ ਸਾਡੇ ਕੋਲ ਹੀ ਸੀਗਾ ਤੇ ਉਸ ਦੌਰਾਨ ਅਸੀਂ ਅਹ, ਸਾਰਾ ਉਹਨਾਂ ਨੂੰ ਸਾਰੀ WhatsApp ਕਾਲ ਤੇ ਸਾਡਾ ਪੈਸਿਆਂ ਦਾ ਵੀ ਸੌਦਾ ਹੋ ਗਿਆ ਉਹਦੇ ਨਾਲ। ਤੇ ਉਹ ਬਾਅਦ ਵਿੱਚ ਜਦੋਂ ਐਂਡ ਤੇ ਕਹਿੰਦਾ ਵੀ ਤੁਸੀਂ ਤੇ ਮਜ਼ਾ ਲੈਣ ਡਏ ਹੋ, ਤੁਸੀਂ ਤੇ ਇਹ ਮਜ਼ਾਕ ਲਾਇਆ, ਤੁਸੀਂ ਪਾਉਣ ਨਹੀਂ ਡਏ। ਫਿਰ ਮੈਂ Media ਸਾਰਾ ਸੱਦਿਆ ਏ। ਬਾਅਦ ਵਿੱਚ ਉਸ ਨੂੰ ਸਮਝ ਲੱਗ ਗਈ ਕਿ ਇਹ ਮੈਨੂੰ ਉਲਝਾ ਰਹੇ, ਜਾਣ ਬੁੱਝ ਕੇ ਉਲਝਾ ਰਹੇ ਆ। ਬਾਅਦ 'ਚ ਫਿਰ ਅਸੀਂ ਉਸ ਨੂੰ ਕਿਹਾ ਵੀ ਨਾ ਇਸ ਤਰ੍ਹਾਂ ਕਰਿਆ ਕਰੋ, ਤੁਸੀਂ ਕਿਉਂ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਹੋ, ਤੁਸੀਂ ਲੋਕਾਂ ਨਾਲ ਠੱਗੀਆਂ ਮਾਰਦੇ, ਇਹ ਪੈਸੇ ਨਾਲ ਕੁਛ ਨਹੀਂ ਬਣਨਾ। ਇਸ ਕਰਕੇ ਸਾਰੇ ਅਸੀਂ ਭੈਣ ਭਰਾਵਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਸ ਤਰ੍ਹਾਂ ਦੀ ਜਿਸ ਤਰ੍ਹਾਂ ਤੁਹਾਨੂੰ ਕਾਲਸ ਆਉਂਦੀਆਂ ਕਿ ਤੁਹਾਡਾ ਬੇਟਾ ਕਿੱਥੇ ਆ, ਤੁਹਾਡੀ ਬੇਟੀ ਕਿੱਥੇ ਆ, ਇਹ ਤੁਹਾਡੇ ਬੱਚੇ ਕਿੱਥੇ ਆ ਤੇ ਤੁਸੀਂ ਉਹ ਫੜੇ ਗਏ ਨੇ, ਤੁਸੀਂ ਇਸ ਨੰਬਰ 'ਤੇ ਪੈਸੇ ਪਾ ਦਿਓ, ਇਹ ਸਾਰੇ ਠੱਗ ਹੁੰਦੇ ਆ। ਤੁਸੀਂ ਉਸੇ ਟਾਈਮ ਹੀ ਜਿਹੜਾ ਤੁਹਾਡੇ ਨਜ਼ਦੀਕ ਹੁੰਦਾ ਤੁਸੀਂ ਉਸ ਨੂੰ ਕਾਲ ਕਰਿਆ ਕਰੋ ਅਤੇ ਉਹ ਕਾਲ ਕਰਕੇ ਆਪ ਨਹੀਂ ਕਰਨੀ, ਇਸ਼ਾਰੇ ਇਸ਼ਾਰੇ ਦੇ ਨਾਲ ਹੀ ਦੂਸਰੇ ਨੂੰ ਕਿਹਾ ਕਰੋ ਵੀ ਇਹ ਕਾਲ ਆ ਰਹੀ ਹੈ, ਅਤੇ ਬਾਅਦ ਵਿੱਚ ਉਸ ਨੂੰ ਉਹਨਾਂ ਨੂੰ ਸਮਝਾਇਆ ਵੀ ਕਰੋ ਵੀ ਇਸ ਤਰ੍ਹਾਂ ਨਾ ਕਰੋ, ਪਰ ਇਹ ਠੱਗ ਸਮਝਦੇ ਨਹੀਂ ਹੁੰਦੇ। ਅਸੀਂ ਅੱਜ ਤੁਹਾਨੂੰ ਸਾਰਾ ਹੀ ਜੋ ਰਿਕਾਰਡ ਕੀਤਾ ਹੈ ਤੇ ਫਿਲਮਾਇਆ ਗਿਆ ਹੈ, ਉਹ ਸਾਰਾ ਹੀ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਠੱਗ ਜਿਹੜੇ ਠੱਗੀ ਮਾਰਦੇ ਨੇ ਕਿ ਬੇਟਾ ਸਾਡਾ ਸਾਡੇ ਕੋਲ ਹੀ ਸੀਗਾ, ਕਿਤੇ ਨਹੀਂ ਸੀਗਾ ਗਿਆ, ਆਪਣਾ ਸਾਰਾ ਕੁਝ ਅਸੀਂ ਉਸ ਨੂੰ ਬਾਅਦ ਚ ਦੱਸਿਆ ਵੀ ਵੀ ਬੇਟਾ ਤੇ ਕੋਲ ਬੈਠਾ, ਬਾਅਦ ਚ ਉਹ ਫੋਨ ਕੱਟ ਗਿਆ। ਪਰ ਉਸ ਤੋਂ ਪਹਿਲਾਂ ਅਸੀਂ ਉਸ ਨੂੰ ਇਹ ਗੱਲਾਂ ਕਹੀਆਂ ਕਿ ਨਾ ਇਸ ਤਰ੍ਹਾਂ ਕਰਿਆ ਕਰੋ। ਪਰ ਚਲੋ ਇਹ ਠੱਗ ਉਹਨਾਂ ਦਾ ਕੰਮ ਹੈ ਠੱਗਣਾ, ਉਹਨਾਂ ਠੱਗੀ ਜਾਣਾ। ਪਰ ਅਸੀਂ ਸਾਰੇ ਹੀ ਭੈਣ ਭਰਾਵਾਂ ਅਤੇ ਇਲਾਕੇ ਭਰ ਦੇ ਜਿੰਨੇ ਵੀ ਸਾਡਾ ਸਾਡੇ ਚੈਨਲ ਦੇਖਦੇ, ਅਸੀਂ ਉਹਨਾਂ ਨੂੰ ਇਹ ਦੱਸ ਰਹੇ ਹਾਂ ਕਿ ਇਹ ਕਿਸ ਤਰ੍ਹਾਂ ਇਹ ਠੱਗ ਜਿਹੜੇ ਨੇ ਇਹ ਕਾਲ ਕਰਦੇ ਨੇ, ਕਿਸ ਤਰ੍ਹਾਂ ਇਹ ਫਸਾਉਂਦੇ ਨੇ ਲੋਕਾਂ ਨੂੰ, ਤੇ ਭੋਲੇ ਭਾਲੇ ਲੋਕ ਫਸ ਵੀ ਜਾਂਦੇ। ਪਰ ਕਈ ਕਈ ਦੱਸ ਦਿੰਦੇ, ਕਈ ਦੱਸਦੇ ਵੀ ਨਹੀਂ ਆ, ਠੱਗੀ ਖਾ ਕੇ ਕਈ ਦੱਸਦੇ ਵੀ ਨਹੀਂ ਆ, ਉਹ ਫਿਰ ਉਹ ਅੰਦਰ ਹੀ ਅੰਦਰ ਜਿਹੜਾ ਉਹਨੂੰ ਘੁੱਟ ਜਾਂਦੇ ਆ। ਤੇ ਇਸ ਕਰਕੇ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਆਹ ਵੀਡੀਓ ਸਾਡੀ ਜ਼ਰੂਰ ਦੇਖਿਓ, ਤੁਹਾਨੂੰ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਜਿਹੜੇ ਠੱਗ ਨੇ ਇਹ ਠੱਗੀ ਮਾਰਦੇ ਨੇ। ਪਰ ਇਸ ਤਰ੍ਹਾਂ ਹੀ ਉਹਨਾਂ ਨੂੰ ਜਿਸ ਤਰ੍ਹਾਂ ਉਹ ਤੁਹਾਡਾ ਇਹ ਠੱਗਦੇ ਨੇ, ਮਜ਼ਾ ਲੈਂਦੇ ਨੇ, ਉਹਨਾਂ ਨੂੰ ਸਗੋਂ ਉਲਝਾ ਕੇ ਤੁਸੀਂ ਵੀ ਮਜ਼ਾ ਲਿਆ ਲਿਆ ਕਰੋ, ਬਾਅਦ ਚ ਉਹਨਾਂ ਨੂੰ ਸਮਝਾ ਦਿਆ ਕਰੋ ਵੀ ਭਾਜੀ ਨਾ ਠੱਗੀ ਮਾਰੋ, ਇਸ ਤਰ੍ਹਾਂ ਨਹੀਂ ਤੁਹਾਡਾ ਚੱਲਣਾ। ਤੇ ਦਿਖਾਉਂਦੇ ਆ ਤੁਹਾਨੂੰ ਇਹ ਕਿਸ ਤਰ੍ਹਾਂ ਉਹਨਾਂ ਦੀ ਕਾਲ ਆਉਂਦੀ, ਕਿਸ ਤਰ੍ਹਾਂ ਸਾਡੀ ਗੱਲਬਾਤ ਹੁੰਦੀ ਹੈ ਤੇ ਕਿਸ ਤਰ੍ਹਾਂ ਫਿਰ ਅੰਤ ਵਿੱਚ ਉਹ ਫੋਨ ਕੱਟ ਜਾਂਦਾ। ਤੁਸੀਂ ਵੀਡੀਓ ਪਲੀਜ਼ ਜ਼ਰੂਰ ਦੇਖਿਓ, ਅੰਤ ਤੱਕ ਸਾਰੀ ਦੇਖਿਓ। ਹੈਲੋ, ਹਾਂਜੀ ਹਾਂਜੀ,
ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਜੀ।
ਏਐਸਸੀ ਪ੍ਰਤਾਪ ਸਿੰਘ ਬੋਲ ਰਹੇ ਜੀ, ਧਰਮਿੰਦਰ।
ਹਾਂਜੀ ਹਾਂਜੀ, ਦੱਸੋ ਜੀ।
ਧਰਮਿੰਦਰ ਸਿੰਘ ਬੋਲ ਧਰਮਿੰਦਰ ਸਿੰਘ ਬੋਲ ਰਹੇ ਹੋ?
ਹਾਂ ਹਾਂਜੀ ਭਾਜੀ।
ਹਰਸਿਮਰਨਜੀਤ ਸਿੰਘ ਮੁੰਡਾ ਕਿੱਥੇ ਆ?
ਉਹ ਭਾਜੀ ਪੜ੍ਹਦਾ ਜੇ ਮੁਜ਼ੱਫਰਨਗਰ ਮੈਡੀਕਲ ਕਾਲਜ।
ਅੱਛਾ, ਤੇ ਕਦੋਂ ਘਰੋਂ ਗਿਆ ਵਾ?
ਉਹਨੂੰ ਬਾਬਾ ਪੰਦਰਾਂ ਵੀਹ ਦਿਨ ਹੋ ਗਏ ਜੇ।
ਤੇ ਗੱਲ ਕਦੋਂ ਹੋਈ ਤੁਹਾਡੀ?
ਗੱਲ ਹੋਈ ਨੂੰ ਉਹਨੂੰ ਦੋ ਤਿੰਨ ਦਿਨ ਹੋ ਗਏ ਜੇ ਭਾਜੀ।
ਮੁੰਡਾ ਕਿੱਥੇ ਪੜਦਾ ਵਾ?
ਮੁਜ਼ੱਫਰਨਗਰ।
ਮੁਜ਼ੱਫਰਨਗਰ।
ਹੂੰ।
ਤੇ ਕਿਹੜੀ ਕਲਾਸ ਪੜਦਾ?
ਉਹ ਐਮ ਬੀ ਬੀ ਐਸ ਕਰਨ ਡਿਆ ਸੀਗਾ, ਥਰਡ ਈਅਰ।
ਮੁਜ਼ੱਫਰਨਗਰ ਮੁੰਡਾ ਸਿਟੀ ਥਾਣੇ 'ਚ ਅਰੈਸਟ ਆ।
ਕੀ ਗੱਲ ਹੋਈ ਭਾਜੀ?
ਉਹ ਰੇਪ ਦੇ ਕੇਸ ਚੁੱਕਿਆ ਗਿਆ ਮੁੰਡਾ ਤਾਂ ਆਪਣਾ ਬਹੁਤ ਬੀਬਾ ਸਾਊ ਬੱਚਾ ਵਾ, ਲੇਕਿਨ ਯਾਰੀ ਦੋਸਤੀ ਦੇ ਚੱਕਰ 'ਚ ਫਸ ਗਿਆ ਵਾ ਯਾਰਾਂ ਦੋਸਤਾਂ ਦੇ ਨਾਲ, ਰੇਪ ਦੇ ਕੇਸ ਚੁੱਕਿਆ ਗਿਆ।
ਨਹੀਂ
ਹੁਣ ਦੱਸੋ ਇਹਦਾ ਕਰਨਾ ਕੀ ਆ?
ਭਾਜੀ, ਬੱਚਾ ਤੇ ਨਹੀਂ ਇਸ ਤਰ੍ਹਾਂ ਦਾ ਸਾਡਾ।
ਬੱਚਾ ਤਾਂ ਮੈਂ ਵੀ ਤੁਹਾਨੂੰ ਕਹੀ ਜਾਂਦਾ ਮਹਾਰਾਜ ਕਿ ਬੱਚਾ ਬਹੁਤ ਬੀਬਾ ਸਾਊ ਬੱਚਾ ਵਾ, ਵੈਰੀ ਨਾਈਸ ਬੱਚਾ ਵਾ, ਯਾਰੀ ਦੋਸਤੀ ਦੇ ਚੱਕਰ 'ਚ ਫਸ ਗਿਆ।
ਹਾਂਜੀ। ਇਹ ਭਾਜੀ, ਉਹ ਤੇ ਫਿਰ ਬੱਚੇ ਸਾਡੇ ਦੀ ਬੱਚੇ ਸਾਡੇ ਦੀ ਜ਼ਿੰਦਗੀ ਖਰਾਬ ਹੋ ਜਾਏਗੀ।
ਬੱਚਾ ਆਪਣਾ ਬਹੁਤ ਨਾਈਸ ਪਰਸਨ ਆ, ਮੁੰਡਾ ਆਪਣਾ ਬਹੁਤ ਬੀਬਾ, ਯਾਰਾਂ ਦੋਸਤਾਂ ਦੇ ਨਾਲ ਫਸ ਗਿਆ। ਮੁੰਡਿਆਂ ਨੇ ਰੇਪ ਕੀਤਾ, ਆਪਣੇ ਬੱਚੇ ਦੇ ਨੰਬਰ ਤੋਂ ਫੋਨ ਕੀਤਾ ਕੁੜੀ ਨੂੰ, ਮੁੜ ਕੇ ਬਲੈਕਮੇਲਿੰਗ ਕੀਤੀ ਆ, ਕੁੜੀ ਤੋਂ ਪੈਸੇ ਦੀ ਡਿਮਾਂਡ ਕੀਤੀ ਆ, ਆਪਣੇ ਬੱਚੇ ਤੋਂ ਵੀਡੀਓ ਭੇਜੀਆਂ ਗਈਆਂ, ਨੰਬਰ ਤੋਂ ਕਾਲ ਕੀਤੀ ਗਈ ਆ। ਇਸ ਚੱਕਰ 'ਚ ਮੁੰਡਾ ਵੀ ਫਸ ਗਿਆ ਵਾ। ਹੁਣ ਮਹਾਰਾਜ ਦੱਸੋ ਇਹਦਾ ਕਰਨਾ ਕੀ ਆ?
ਤੇ ਉਹ ਭਾਜੀ ਉਹ ਭਾਜੀ ਲੜਕੀ ਕਿੱਥੋਂ ਦੀ ਆ?
ਲੜਕੀ ਮਹਾਰਾਜ ਇੱਥੇ ਦੀ ਆ, ਗੁਰਦਾਸਪੁਰ ਦੀ ਰਹਿਣ ਵਾਲੀ ਆ ਕੋਈ।
ਤੇ ਉਹ ਉੱਥੇ ਪੜ੍ਹਦੀ ਸੀ ਉਹਦੇ ਨਾਲ?
ਹਾਂਜੀ, ਉੱਥੇ ਕਿਤੇ ਨਾਲ ਹੀ ਪੜ੍ਹਦੀ ਪੁੜਦੀ ਆ, ਉਹਨਾਂ ਨਾਲ ਮੁੰਡੇ ਦੇ ਨਾਲ ਰਿਲੇਸ਼ਨ 'ਚ ਵੀ ਸੀਗੀ, ਲੇਕਿਨ ਕੀ ਆ ਕਿ ਦੂਸਰੇ ਮੁੰਡੇ ਦੇ ਰਿਲੇਸ਼ਨ 'ਚ ਸੀਗੀ।
ਅੱਛਾ।
ਇੱਕ ਮੁੰਡੇ ਨੇ ਸੱਦੀ ਆ ਤੇ ਤਿੰਨ ਮੁੰਡੇ ਹੋ ਗਏ ਅੱਗੇ।
ਤੇ ਇਹ ਇਹ ਸਰ, ਇਹ ਲ- ਲੜਕੀ ਵੱਲੋਂ ਕੰਪਲੇਂਟ ਆ?
ਹਾਂਜੀ, ਕੰਪਲੇਨ ਹੈ ਜਨਾਬ, ਮੁੰਡੇ ਚੁੱਕੇ ਗਏ ਆ ਮਹਾਰਾਜ, ਤੇ ਨਾਲ ਆਪਣਾ ਮੁੰਡਾ ਵੀ ਚੁੱਕਿਆ ਗਿਆ ਵਾ।
ਤੇ ਅੱਛਾ, ਕਿਹੜੇ?
ਨੰਬਰ ਇਹਦਾ ਟਰੈਕਿੰਗ ਤੇ ਟ੍ਰੇਸਿੰਗ ਤੇ ਸੀ ਤੇ ਨੰਬਰ ਇਹਦਾ ਨਾਲ ਫੜਿਆ ਗਿਆ। ਹੁਣ ਦੱਸੋ ਇਹਦਾ ਕਰਨਾ ਕੀ ਆ? ਇਹਨੂੰ ਬਾਹਰੋਂ ਬਾਹਰ ਮੈਟਰ ਨੂੰ ਕਲੋਜ਼ ਕਰਨਾ ਤੁਸੀਂ ਜਿੱਦਾਂ ਕਹਿੰਦੇ ਆ।
ਨਹੀਂ ਸਰ, ਨਹੀਂ ਭਾਜੀ, ਆਪਾਂ ਆਪਾਂ ਕਲੋਜ਼ ਹੀ ਕਰਨਾ ਸੀ, ਬ- ਬੱਚੇ ਦੀ ਜ਼ਿੰਦਗੀ ਥੋੜੀ ਖਰਾਬ ਕਰਨੀ ਆ।
ਆ ਮੁੰਡਾ ਰੋਈ ਜਾਂਦਾ ਆਪਣਾ, ਮੁੰਡਾ ਰੋਈ ਜਾਂਦਾ ਵਾ ਤੇ
ਆ ਭਾਜੀ, ਕਰਾਓ ਗੱਲ ਗੱਲ ਕਰਾ ਸਕਦੇ ਬੱਚੇ ਨਾਲ?
ਮੁੰਡਾ ਰੋਈ ਜਾਂਦਾ ਵਾ। ਮਹਾਰਾਜ ਵੇਟ ਕਰੋ, ਵੇਟ ਕਰੋ, ਕਰੋਨਾ ਗੱਲ ਤੁਹਾਡੀ।
ਨਹੀਂ, ਆਪਾਂ ਤਾਂ ਭਾਜੀ ਪਤਾ ਕੀ ਆ, ਬੱਚੇ ਦੀ ਜ਼ਿੰਦਗੀ ਖਰਾਬ ਹੋ ਜਾਏਗੀ।
ਮੁੰਡਾ ਬਹੁਤ ਬਾ- ਬੀਬਾ ਸਾਊ ਬੱਚਾ। ਮੁੰਡੇ ਨੂੰ ਮੈਂ ਕਿਹਾ ਸੀ, ਬੇਟਾ ਆਪਣਾ ਕਿਸੇ ਦੋਸਤ, ਰਿਸ਼ਤੇਦਾਰ, ਫਰੈਂਡ ਦਾ ਨੰਬਰ ਦੇ, ਆਪਾਂ ਉਹਦੇ ਨਾਲ ਗੱਲ ਕਰਕੇ ਤੈਨੂੰ ਕੰਪਰੋਮਾਈਜ਼ ਕਰਕੇ ਛਡਾ ਦਿੰਦੇ ਆ।
ਹੂੰ।
ਉਹਨੇ ਕਿਹਾ, ਸਰ ਮੈਂ ਕਿਸੇ ਦਾ ਨੰਬਰ ਨਹੀਂ ਦੇਣਾ, ਜਿਹਦਾ ਕਿਸੇ ਦਾ ਨੰਬਰ ਵੀ ਦਿਆਂਗੇ ਲੋਕ ਇਨਸਲਟ ਕਰਨਗੇ, ਪਰਿਵਾਰ ਦੀ ਇਨਸਲਟ ਹੋਏਗੀ, ਮੇਰੀ ਹੋਏਗੀ, ਧੀਆਂ ਭੈਣਾਂ ਘਰ ਨੇ, ਤੇ ਇਸ ਕਰਕੇ ਆਪਾਂ ਨੰਬਰ ਕਿਸੇ ਦਾ ਨਹੀਂ ਦੇਣਾ। ਬਾਪੂ ਜੀ ਦਾ ਨੰਬਰ, ਉਹਨਾਂ ਨਾਲ ਗੱਲ ਕਰ ਲਓ, ਉਹਨੂੰ ਕਹੋ ਕਿ ਆਂਢ ਗੁਆਂਢ ਸ਼ਰੀਕਾਂ 'ਚ ਗੱਲ ਨਾ ਕਰਨ ਤੇ ਮੈਨੂੰ ਕੰਪਰੋਮਾਈਜ਼ ਕਰਕੇ ਜਿੱਦਾਂ ਵੀ ਕਰਕੇ ਮੈਨੂੰ ਛੁਡਾਉਣ, ਮੇਰਾ ਫਿਊਚਰ ਦਾ ਸਵਾਲ ਆ, ਮੈਂ ਤਾਂ ਫਸ ਗਿਆ ਵਾਂ।
ਤੇ ਹਾਂ, ਕਰਾਇਓ ਜੀ।
ਆ ਕਰੋ ਗੱਲ ਇਹਦੇ ਨਾਲ। ਚੁੱਪ ਹੋ ਕੇ ਬੇਟਾ ਗੱਲ ਕਰ।
ਹਾਂ, ਗੱਲ ਹੋਈ ਆ। ਹੈਲੋ, ਹੈਲੋ, ਹੈਲੋ,
ਬੇਟਾ ਚੁੱਪ ਹੋ ਕੇ ਗੱਲ ਕਰ।
ਹੈਲੋ। ਬੇਟਾ ਚੁੱਪ ਕਰ, ਕੋਈ ਨਹੀਂ, ਆਪਾਂ ਬੈਠੇ ਆ, ਕੋਈ ਗੱਲ ਨਹੀਂ, ਮਸਲੇ ਹੱਲ ਹੋ ਜਾਂਦੇ ਹੁੰਦੇ ਆ। ਕੋਈ ਨਹੀਂ, ਡਏ ਆ ਜਨਾਬ ਨਾਲ ਗੱਲ ਕਰਨ। ਹੈਲੋ।
ਹਾਂਜੀ ਮਹਾਰਾਜ ਦੱਸੋ।
ਨਹੀਂ ਭਾਈ, ਬੱਚਾ ਡੋਲਿਆ ਵਾ, ਤੁਸੀਂ ਕਿਸ ਤਰ੍ਹਾਂ ਹੋ ਸਕਦਾ ਹੁਣ ਇਹ ਸੋਲਵ ਆਊਟ?
ਹਾਂ,
ਹਾਂਜੀ ਮਹਾਰਾਜ।
ਮੈਂ ਕਿਹਾ ਭਾਈ ਬੱਚਾ ਤੇ ਡੋਲਿਆ ਵਾ, ਹੁਣ ਕਿਸ ਤਰ੍ਹਾਂ ਸੋਲਵ ਆਊਟ ਹੋ ਸਕਦਾ?
ਦੇਖੋ ਮਹਾਰਾਜ, ਜੇ ਤਾਂ ਇੱਥੇ Media ਆਈ ਬੈਠੀ ਹੈ, Media ਦਾ ਪ੍ਰੈਸ਼ਰ ਆ, Media ਤੇ ਗੱਲ ਚਲੀ ਗਈ ਤਾਂ ਇਹਦਾ ਫਿਊਚਰ ਖਰਾਬ ਹੋ ਜਾਣਾ ਵਾ, ਪਰਿਵਾਰ ਦੀ ਇਨਸਲਟ ਵੀ ਹੋਈ ਆ।
ਹਾਂਜੀ ਹਾਂਜੀ ਭਾਜੀ।
ਵੱਡੇ ਸਾਹਿਬਾਂ ਨੇ ਟਾਈਮ ਦਿੱਤਾ ਮੈਨੂੰ ਦਸ ਤੋਂ ਪੰਦਰਾਂ ਮਿੰਟਾਂ ਦਾ,
ਹਾਂਜੀ ਭਾਜੀ।
ਤੇ ਦਸ ਪੰਦਰਾਂ ਮਿੰਟਾਂ 'ਚ ਜਿੱਦਾਂ ਵੀ ਹੁੰਦਾ, ਜੋ ਵੀ ਹੁੰਦਾ ਵਾ, ਕੰਪਰੋਮਾਈਜ਼ ਕਰਕੇ ਤੇ ਰਫਾ ਦਫਾ ਕਰੋ ਮੈਟਰ ਨੂੰ, ਕਿਉਂਕਿ Media ਦਾ ਪ੍ਰੈਸ਼ਰ ਹੈ। ਜੇ Media 'ਚ ਗੱਲ ਚਲੇਗੀ ਤਾਂ ਪ੍ਰੈਸ਼ਰ ਉਹ ਮਸਲਾ ਵੱਧ ਜਾਣਾ, ਲੰਮਾ ਕੰਮ ਪਹੁੰਚ ਜਾਣਾ ਵਾ।
ਨਹੀਂ ਹੁਣ ਭਾਜੀ ਕਿਸ ਤਰ੍ਹਾਂ ਹੁੰਦਾ ਵਾ, ਸਾਨੂੰ ਦੱਸੋ ਤੇ ਫੇਰ ਹੀ ਅਸੀਂ ਗੱਲ ਗਾਂਹ ਕਰਦੇ ਹਾਂ ਨਾ।
ਗੂਗਲ ਪੇ ਆ, ਫੋਨ ਪੇ ਆਪਣੇ ਕੋਲ?
ਹਾਂਜੀ, ਦੋਨੋਂ ਹੀ ਹੈਗੇ ਭਾਜੀ।
ਚਲੋ ਗੂਗਲ ਪੇ ਨੰਬਰ ਦੇਣਾ, ਉੱਤੇ ਸੇਵਾ ਪਾਣੀ ਲਾ ਦਿਓ ਤੇ ਆਪਾਂ ਰਫਾ ਦਫਾ ਕਰ ਦਿੰਦੇ ਆ, ਪਰ ਮੁੰਡਾ ਆਪਣਾ ਹੀ ਮਿਲਣਾ ਵਾ, ਬਾਕੀ ਮੁੰਡੇ ਨਹੀਂ ਮਿਲਣੇ।
ਤੇ ਬਾ- ਤੇ ਬਾਕੀਆਂ ਦਾ ਤੇ ਭਾਜੀ ਚਲੋ ਉਹਦੇ ਉਹਨਾਂ ਦੇ ਪੇਰੈਂਟਸ ਆਪੇ ਕਰ ਲੈਣਗੇ, ਸਾਨੂੰ ਤੇ ਆਪਣੇ ਬੱਚੇ ਨਾਲ ਆ।
ਅਸੀਂ ਤਾਂ ਪਰਚਾ ਵੀ ਪਾਉਣਾ ਨਾ ਜੀ, ਹੁਣ ਸਾਰੇ ਦੇ ਦਿੱਤੇ ਤਾਂ ਪਰਚਾ ਕਿੱਥੇ ਪਾਵਾਂਗੇ?
ਨਹੀਂ ਨਹੀਂ, ਮੈਂ ਕਿਹਾ ਵੀ ਉਹ ਤੇ ਚਲੋ ਤੁਸੀਂ ਦੇਖਣਾ ਨਾ, ਸਾਨੂੰ ਤੇ ਆਪਣੇ ਬੱਚੇ ਨਾਲ ਆ।
ਹਾਂਜੀ, ਗੂਗਲ ਪੇ ਆ, ਫੋਨ ਪੇ ਆਪਣੇ ਕੋਲ?
ਹਾਂਜੀ ਹਾਂਜੀ, ਗੂਗਲ ਪੇ ਜੇ।
ਗੂਗਲ ਪੇ ਔਨ ਕਰੋ।
ਹਾਂ- ਹਾਂਜੀ ਭਾਜੀ।
ਗੂਗਲ ਪੇ ਔਨ ਕੀਤਾ ਕਿ ਨਹੀਂ ਕੀਤਾ ਮਹਾਰਾਜ?
ਇੱਕ ਮਿੰਟ ਭਾਜੀ, ਦੂ- ਉਹ ਬੇਟੇ ਨੂੰ ਮੈਂ ਬੁਲਾਉਣਾ ਵਾ, ਉਹਦੇ ਦੂਜੇ ਬੇਟੇ ਦੇ ਨੰਬਰ ਤੇ ਆ ਗੂਗਲ ਪੇ। ਉਹ ਅ, ਅ, ਅਜੇ ਜਾ ਉਹਨੂੰ ਨੂਰ ਨੂੰ ਲਿਆ ਬੁਲਾ ਕੇ, ਛੇਤੀ ਕਰ, ਉਹਨੂੰ ਕਹਿ ਬੜੀ ਛੇਤੀ ਹੈ, ਜ਼ਰੂਰੀ ਹੈ। ਇੱਕ ਮਿੰਟ ਭਾਜੀ, ਦੋ ਮਿੰਟ ਖਲੋਇਓ, ਦੂ- ਘਰ 'ਚ ਆ, ਮੈਂ ਇੱਥੇ ਦੁਕਾਨ ਤੇ ਆ, ਉਹ ਬੁਲਾਉਂਦਾ ਬੇਟੇ ਨੂੰ ਉਹ।
ਮੈਂ ਲੈਣ ਤੇ ਆ, ਮੈਂ ਲੈਣ ਤੇ ਆ ਤੇ ਮੁੰਡੇ ਦੇ ਨੰਬਰ ਤੇ ਫੋਨ ਨਹੀਂ ਕਰਨਾ, ਕਿਉਂਕਿ ਮੁੰਡੇ ਦਾ ਨੰਬਰ ਜਿਹੜਾ ਐਸਐਚਓ ਸਾਹਿਬ ਕੋਲ ਆ, ਟਰੈਕਿੰਗ ਤੇ ਆ, ਟ੍ਰੇਸਿੰਗ ਤੇ ਆ ਮੁੰਡੇ ਦਾ ਨੰਬਰ ਹੈ। ਬਾਅਦ ਚ ਮੈਨੂੰ ਨਹੀਂ ਕਹਿਣਾ ਵੀਰ ਜੀ ਦੇਖੋ ਤਾਂ ਤੁਸੀਂ ਜਿੱਦਾਂ ਕਹਿ ਰਹੇ ਆ ਆਪਾਂ ਉਦਾਂ ਕਰ ਰਹੇ ਆ।
ਅੱਛਾ ਜੀ।
ਬਾਕੀ ਅੱਗੇ ਤੁਹਾਡੀ ਇੱਛਾ ਵਾ, ਜੇ ਕਹਿੰਦੇ ਤਾਂ ਪਰਚਾ ਕਹਿੰਦੇ ਤਾਂ ਆਪਾਂ ਐਫ I R ਕੱਟ ਦਿੰਦੇ ਆ, ਜ਼ਮਾਨਤ ਕਰਾ ਲੈਣਾ।
ਨਹੀਂ ਨਹੀਂ, ਕੋਈ ਨਹੀਂ ਨਹੀਂ ਜੀ, ਆਪਾਂ ਕਿਉਂ ਸਾਨੂੰ ਤੇ ਨਹੀਂ ਅ- ਹ- ਸਾਨੂੰ ਤੇ ਮਸਲੇ ਹੱਲ ਨਾਲ ਆ ਜੀ, ਅਸੀਂ ਕਿਉਂ ਕਹਿਣਾ ਵਾ ਕਿਸੇ ਨੂੰ। ਉਹਨੂੰ ਬੁਲਾ ਯਾਰ, ਜਲਦੀ ਬੁਲਾ ਉਹਨੂੰ, ਬੇਟੇ ਨੂੰ ਜਲਦੀ ਬੁਲਾ।
ਚਲੋ ਜੀ, ਕਰੋ ਗੂਗਲ ਪੇ ਫਿਰ, ਹੁਣ ਤਾਂ ਕਹਿੰਦੇ ਤੁਸੀਂ।
ਉਹ ਆ ਜਾ ਛੇਤੀ, ਇਹਨੂੰ ਕਹਿ ਆਵਾਜ਼ ਮਾ- ਤੇ ਇਹ ਇਹ ਭਾ- ਭਾਜੀ ਇਹ ਆਪਣਾ ਥਾਣਾ, ਭਾਜੀ ਥਾਣਾ ਕਿਹੜਾ ਵਾ?
ਬੋਲੋ ਜੀ ਮਹਾਰਾਜ। ਸਿਟੀ।
ਮੁਜ਼ੱਫਰਨਗਰ ਸਿਟੀ।
ਹਾਂਜੀ।
ਤੇ ਕਿਹੜੇ ਨੇ ਐਸਐਚਓ ਸਾਹਿਬ ਇੱਥੇ?
ਪ੍ਰਗਟ ਸਿੰਘ।
ਹਾਂਜੀ
ਪ੍ਰਗਟ ਸਿੰਘ, ਪ੍ਰਗਟ ਸਿੰਘ।
ਜੀ। ਉਹ ਮਾਰ ਮਾਰ ਯਾਰ, ਉਹਨੂੰ ਕਹੋ ਗੂਗਲ ਪੇ ਫੋਨ ਕਰ। ਭਾਜੀ ਕਿ ਭਾਜੀ ਇੱਕ ਬੇਨਤੀ ਸੀ, ਅਸੀਂ ਅਸੀਂ ਬਹੁਤੇ ਅਮੀ- ਅਮੀਰ ਬੰਦੇ ਨਹੀਂ ਜੇ, ਤੇ ਸਾਨੂੰ ਭਾਰ ਥੋੜਾ ਜਿਹਾ ਘੱਟ ਪਾਇਓ, ਸਾਡੇ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ ਜੀ।
ਮਹਾਰਾਜ, ਜਿੱਦਾਂ ਤੁਸੀਂ ਕਹੋਗੇ ਕਰ ਲਾਂਗੇ, ਹੁਣ ਐਕਟਿੰਗ ਹੀ ਕਰੀ ਜਾਣੀ ਹੈ, ਓਵਰ ਐਕਟਿੰਗ ਨਹੀਂ ਹੋ ਗਈ?
ਹੁਣ ਕੀ ਹੋਈ ਆ?
ਨਹੀਂ, ਓਵਰ ਐਕਟਿੰਗ ਅਸੀਂ ਕਦੀ ਕਰਨੀ ਆ, ਅ- ਅਸੀਂ ਤੇ ਬੱਚੇ।
ਤੇ ਰੌਲਾ ਤਾਂ ਤੂੰ ਇੰਨਾ ਪਾਇਆ ਹੋਇਆ, ਖੱਪ ਤਾਂ ਇੰਨੀ ਪਾਈ ਹੋਈ ਹੈ, ਐਕਟਿੰਗ ਹੀ ਕਰੀ ਜਾਂਦਾ ਮੈਨੂੰ ਲੱਗਦਾ। ਇੱਥੇ ਪਰਚੇ ਹੀ ਪਵਾਉਣਾ, ਛੱਡੋ ਪਰੇ, ਫੋਨ ਕੱਟੋ ਤੁਸੀਂ।
ਨਹੀਂ ਭਾਜੀ, ਅਸੀਂ ਤੇ ਕੋਈ ਗੱਲ ਹੀ ਨਹੀਂ ਕੀਤੀ ਤੇ।
ਤੇ ਫਿਰ ਚੁੱਪ ਕਰਕੇ ਰਿਲੈਕਸ ਹੋ ਕੇ ਨੰਬਰ ਤੁਹਾਨੂੰ ਕਿਹਾ ਲਿਖ ਲਓ ਇਹਦੇ ਤੇ, ਸੇਵਾ ਪਾਣੀ ਜਿੰਨੀ ਲਾਣੀ ਹੈ ਲਾ ਦਿਓ।
ਆ ਆ ਨੂਰਾ, ਆ ਨੂਰਾ, ਗੂਗਲ ਪੇ ਖੋਲੀ ਯਾਰ, ਮਸਲਾ ਹੋ ਗਿਆ ਜੀ। ਹਾਂਜੀ, ਖੁੱਲ ਗਿਆ ਜੀ ਗੂਗਲ ਪੇ।
ਅੱਛਾ ਜੀ।
ਹਾਂਜੀ।
ਮਹਾਰਾਜ ਛਾ ਗਏ ਹੋ ਤੁਸੀਂ ਤਾਂ।
ਭਾਈ ਇੱਥੇ ਇੱਥੇ ਤੇ ਹੱਥਾਂ ਪੈਰਾਂ ਦੀ ਪਈ ਯਾਰ।
ਇਕਾਨਵੇਂ ਪਚਵੰਜਾ
ਕਿੰਨਾ? ਅਠਾਨਵੇਂ। ਹਾਂਜੀ, ਹੋ ਗਿਆ ਜੀ, ਅਠਾਨਵੇਂ ਪਚਵੰਜਾ।
ਨੌਂ ਉਹ ਨੌਂ ਇੱਕ।
ਲਿਖੋ ਅਠਵੰਜਾ।
ਨਹੀਂ, ਅਠਾਨਵੇਂ ਨੌਂ ਅੱਠ ਪਹਿਲਾਂ ਪਾ ਨਾ, ਨੌਂ ਅੱਠ।
ਉਹ ਵੀ ਮਹਾਰਾਜ ਨੌਂ ਇੱਕ ਹੈ ਸ਼ੁਰੂ ਚ।
ਉਹ ਬਾ ਭਾਜੀ ਬੱਚੇ ਨੂੰ, ਭਾਜੀ ਬੱਚੇ ਨੂੰ ਪੰਜਾਬੀ ਨਹੀਂ ਆਉਂਦੀ, ਉਹਨੂੰ ਡਿਆ ਵਾਂ ਮੈਂ ਕਰਾਉਣਾ। ਬੱਚੇ ਨੂੰ ਪੰਜਾਬੀ ਨਹੀਂ ਕੀ ਆਉਂਦੀ। ਨੌਂ ਅੱਠ ਪੰਜ।
ਨੌਂ ਇੱਕ, ਉਹ ਨੌਂ ਇੱਕ ਸ਼ੁਰੂ ਚ।
ਅੱਛਾ, ਨੌਂ ਇੱਕ, ਹਾਂਜੀ ਭਾਜੀ।
Double five
Double five
double eight
double eight
seven three
seven three
five four.
five four.
Number ਦੱਸੋ।
ਹਾਂਜੀ ਭਾ ਹਾਂ ਹਾਂਜੀ।
ਪਿੰਕੀ ਦੇ। ਪਿੰਕੀ ਦੇ।
ਪਿੰਕੀ ਦੇਵੀ ਭਾਜੀ।
ਹਾਂਜੀ ਮਹਾਰਾਜ, ਰਾਈਟ ਆ।
ਹਾਂਜੀ।
ਕਰੋ ਜੀ, ਕਿੰਨੇ ਕਰ ਰਹੇ ਹੋ?
ਪਹਿਲਾਂ ਰੁਪਈਆ ਪਾਉਂਦੇ ਆ।
ਨਹੀਂ ਭਾਜੀ, ਪਹਿਲਾਂ ਇੱਕ ਰੁਪਈਆ ਪਾ ਕੇ ਅਸੀਂ ਤੁਹਾਨੂੰ ਸੈਂਡ ਕਰਦੇ ਆ ਨਾ।
ਚੈੱਕ ਕਰ ਲਓ, ਚੈੱਕ ਕਰ ਲਓ।
ਹਾਂਜੀ, ਕਰੋ। ਹਾਂਜੀ ਹਾਂ ਹਾਂਜੀ ਸਰ, ਹੋ ਗਿਆ ਜੀ।
ਹਾਂਜੀ, ਸ਼ਾਰਟ ਸਕਰੀਨ ਮੈਨੂੰ ਪਾਓ ਨਾ, WhatsApp ਕਰੋ।
ਆਹ ਸਕਰੀਨਸ਼ਾਟ ਪਾ ਦੇ ਅਸੀਂ।
ਇੱਕ ਮਿੰਟ, ਮੇਰੀ ਗੱਲ ਸੁਣ।
ਹਾਂਜੀ ਹਾਂਜੀ।
ਇਹਦੇ ਤੇ ਕਿੰਨੇ ਹੁਣ ਪੈਸੇ ਪਾ, ਜਲਦੀ ਕਰਨਾ, ਬਾਕੀ ਪੈਸੇ ਵੀ ਪਾ ਕੇ ਸ਼ਾਰਟ ਸਕਰੀਨ ਨਾਲ ਦੀ ਨਾਲ ਦੇ ਦੇਣਾ ਮੈਨੂੰ।
ਭਾਜੀ, ਹਾਂ, ਮੁੰਡੇ ਦੇ ਹੱਥ ਕੰਬਣ ਡਏ ਆ, ਇੱਕ ਮਿੰਟ ਖਲੋ ਜਾਓ।
ਕੋਈ ਨਹੀਂ, ਹਾਈ ਦਾ ਮੈਸੇਜ ਕਰਤਾ ਤੈਨੂੰ ਇੱਥੇ, ਸ਼ਾਰਟ ਸਕਰੀਨ ਪਾ ਮੈਨੂੰ।
ਪਾ ਆ ਆ ਗਿਆ ਜੀ, ਆ ਆ ਗਿਆ ਜੀ, ਆ ਗਿਆ।
ਕਿੰਨੇ ਪਾ ਰਹੇ ਜਲਦੀ ਦੱਸ।
ਮੈਂ ਕਹੋ ਹੈਲੋ ਭੇਜ ਦੋ ਉੱਧਰੋਂ।
ਕਿੰਨੇ ਪਾ ਰਹੇ ਆ?
ਹੈਲੋ, ਹਾਲੀ ਤੇ ਭਾਜੀ ਤੁਹਾਨੂੰ ਸਕਰੀਨ ਹੈਲੋ ਭੇਜੋਗੇ ਤੇ ਫੇਰ ਹੀ ਆ।
ਭੇਜਤਾ ਵੀਰ, WhatsApp ਤੇ ਹਾਈ ਦਾ ਮੈਸੇਜ ਕਰਤਾ ਤੈਨੂੰ।
ਇੱਥੋਂ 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 ਇਹਦੇ ਤੋਂ ਦੇਖ। ਇੱਕ ਮਿੰਟ।
ਆ WhatsApp ਤੇ।
ਇੱਕ ਮਿੰਟ ਵੇਟ ਕਰਿਓ ਜੀ।
ਹੈਲੋ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਉਹ ਕਿੰਨੇ ਪੈਸੇ ਪਾ ਰਹੇ ਹੁਣ?
ਉਹ ਸਰ, ਤੁਸੀਂ ਦੱਸੋਗੇ ਤੇ ਫੇਰ ਹੀ ਅਸੀਂ ਪਾਵਾਂਗੇ।
ਪੱਚੀ ਹਜ਼ਾਰ ਪਾਉਣਾ ਮਹਾਰਾਜ।
ਕਿੰਨਾ ਜੀ?
ਪੱਚੀ ਹਜ਼ਾਰ।
ਪੈਂਤੀ ਜੀ?
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਹੈ।
ਉਹ ਭਾਜੀ ਬੇਨਤੀ ਹੈ, ਅਸੀਂ ਮੈਂ ਕਹਿਣ ਤੇ ਡਿਆ, ਅਸੀਂ ਮਾਤੜ ਬੰਦੇ ਆ, ਇੰਨੇ ਪੈਸੇ ਨਹੀਂ ਸਾਡੇ ਕੋਲ ਹੋਣੇ।
ਕਿੰਨੇ ਪਾਓਗੇ? ਪਾਓ ਤਾਂ ਫੇਰ, ਪਾ ਕੇ ਮੈਨੂੰ ਫੋਟੋ ਦਿਓਗੇ ਤਾਂ ਅੱਗੇ ਮੈਂ ਫੋਟੋ ਦੇਣ ਜੋਗਾ ਹੋਵਾਂ।
ਤੇ ਫਿਰ ਭਾਜੀ ਫਿਰ ਬੱਚੇ ਦੀ ਰਿਹਾਈ ਹੋ ਜਾਏਗੀ?
ਹਾਂਜੀ ਹਾਂਜੀ ਮਹਾਰਾਜ, ਟੈਨਸ਼ਨ ਨਾ ਲਓ।
ਕਿਹੜੇ ਥਾਣੇ ਆ?
ਮੁਜ਼ੱਫਰਨਗਰ ਕਹਿਣ ਦੇ ਉੱਥੇ ਹੀ।
ਉਹ ਬਾਈ, ਹੁਣ ਤੂੰ ਮੈਨੂੰ ਲੱਗਦਾ ਕਿ ਮਜ਼ਾਕ ਨੂੰ ਲੱਗਾ ਹੋਇਆ ਵਾ, ਛੱਡ ਪਰੇ, ਫਿਰ ਫੋਨ ਹੀ ਕੱਟ ਦੇ।
Epunjab.
ਲੰਮਾ ਪਾਓ ਇਹਨੂੰ, ਇਹਨਾਂ ਨੂੰ ਸਾਰਿਆਂ ਨੂੰ ਲਿਆਓ ਬਾਹਰ।
ਤੇ ਭਾਜੀ ਬ- ਲੰਮੇ ਲੰਮਾ ਕਿਹਨੂੰ ਪਾਓਗੇ? ਬੇਟਾ ਤੇ ਮੇਰੇ ਨਾਲ ਬੈਠਾ ਵਾ।
ਉਹ ਮਹਾਰਾਜ, ਮੈਂ ਜਿਹੜੀ ਗੱਲ ਕਰ ਰਿਹਾ, ਮੇਰੇ ਕੋਲ ਸਮੇਂ ਨਹੀਂ ਹੈਗਾ। ਮੈਂ ਜਿਹੜੀ ਤੁਸੀਂ ਜਿਹੜੀ ਗੱਲ ਕੀਤੀ, ਮੈਂ ਤੁਹਾਡੀ ਗੱਲ ਨੂੰ ਫੋਲੋ ਤੁਹਾਡੀ ਗੱਲ ਨੂੰ ਫੋਲੋ ਕਰ ਰਿਹਾ।
ਉਹ ਪ੍ਰਗਟ ਭਾਜੀ ਮੁ-
ਕਿੰਨੇ ਪੈਸੇ ਪਾ ਰਹੇ ਹੋ ਤੁਸੀਂ?
ਉਹ ਵੀਰ ਮੇਰਿਆ, ਮੁੰਡਾ ਤੇ ਮੇਰੇ ਨਾਲ ਬੈਠਾ ਵਾ, ਲੰਮੇ ਕਿਹਨੂੰ ਪਾਉਣਾ ਸੀ? ਮੈਂ ਵੀ ਪੱਤਰਕਾਰ ਆ, ਮੇਰੇ ਨਾਲ ਹੀ ਬੈਠਾ ਮੁੰਡਾ, ਮੈਂ ਵੀ ਪੱਤਰਕਾਰ ਹੀ ਪੱਤਰਕਾਰ ਹੀ।
ਕਰਦਾ।
ਮਜ਼ਾ ਬੜਾ ਲਿਆ ਸੀ ਅਸੀਂ ਤੇ ਹੁਣ Media ਤੇ ਲੱਗੇ ਅਸੀਂ ਪਾਉਣ।
ਵੀਡੀਓ ਬਣਾ ਲਈ, ਉਹ ਵੀ ਤੈਨੂੰ ਪਤਾ,
ਪਾ ਦੇ, ਪਾ ਦੇ,
ਹੈਂ?
ਉਹ ਵੀ ਤੈਨੂੰ ਪ-
ਪਾ ਦੇ, ਪਾ।
ਪੂਰਾ ਨਜ਼ਾਰਾ ਲਿਆ ਅਸੀਂ, ਪੂਰਾ ਮਜ਼ਾ ਲਿਆ ਸੀ। ਉਹ ਵੀਰ, ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ। ਤੁਸੀਂ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਹੋ, ਇਹੋ ਜਿਹੇ ਪੈਸੇ ਨਾਲ ਕੁਝ ਨਹੀਂ ਬਣਦਾ। ਇਸ ਤਰ੍ਹਾਂ ਨਹੀਂ ਕਰੀਦਾ, ਤੁਹਾਡਾ ਜਾਂਦਾ ਕੱਖ ਨਹੀਂ, ਅਗਲੇ ਦਾ ਰਹਿੰਦਾ ਕੱਖ ਨਹੀਂ, ਤੇ ਇਹੋ ਜਿਹੇ ਪੈਸੇ ਨਾਲ ਕੁਝ ਨਹੀਂ ਬਣਦਾ। ਲੈ ਕੱਟ ਗਈ। ਆਹ ਦੇਖੋ ਜੀ, ਇੱਕ ਅਹ, ਜਿਹੜੇ ਲੋਕਾਂ ਨੂੰ ਠੱਗੀਆਂ ਮਾਰਦੇ ਨੇ, ਸਾਰਾ ਹੀ ਲਾਈਵ ਜਿਹੜਾ ਵਾ ਇਹਦੇ ਤੇ ਰਿਕਾਰਡ ਕੀਤਾ ਆ। ਕੋਈ ਪ੍ਰਤਾਪ ਸਿੰਘ ਏਐਸਆਈ ਬਣ ਕੇ ਮੇਰੇ ਬੇਟੇ ਵੱਲੋਂ ਕਾਲ ਕਰ ਰਿਹਾ ਕਿ ਉਸ ਨੂੰ ਅਸੀਂ ਫੜ ਲਿਆ ਵਾ, ਰੇਪ ਦੇ ਕੇਸ 'ਚ ਫੜ ਲਿਆ ਬੇਟੇ ਤੁਹਾਡੇ ਨੂੰ, ਉਹ ਮੁਜ਼ੱਫਰਨਗਰ ਥਾਣੇ ਆ, ਪੈਂਤੀ ਹਜ਼ਾਰ ਰੁਪਈਆ ਪਾਓ ਤੇ ਤੁਹਾਡਾ ਬੇਟਾ ਹੁਣੇ ਛੱਡ ਦਿਆਂਗੇ, ਤੇ ਨਹੀਂ ਤੇ Media ਵਾਲੇ ਆ ਜਾਣੇ ਆ, ਤੁਹਾਡੀ ਬਦਨਾਮੀ ਹੋ ਜਾਣੀ ਆ। ਤੇ ਉਹ ਬੇਟਾ ਮੇਰਾ ਜਿਹੜਾ ਛੋਟਾ ਬੇਟਾ ਵਾ, ਵੱਡੇ ਬੇਟੇ ਨੂੰ ਅਸੀਂ ਬਾਹਰ ਹੀ ਫੋਨ ਕਰ ਲਿਆ ਸੀ, ਉਹ ਜਿੱਥੇ ਹੈਗਾ ਬਿਲਕੁਲ ਓਕੇ ਸੀਗਾ। ਛੋਟਾ ਬੇਟਾ ਮੇਰੇ ਨਾਲ ਬੈਠਾ ਹੈ। ਤੇ ਆ ਇਸ ਤਰ੍ਹਾਂ ਦੀਆਂ ਠੱਗੀਆਂ ਮਾਰਦੇ ਜੇ। ਤੇ ਅਸੀਂ ਸਾਰੇ ਅਹ, ਭੈਣ ਭਰਾਵਾਂ ਨੂੰ ਅਪੀਲ ਕਰਦੇ ਆ, ਸਾਰੇ ਲੋਕਾਂ ਨੂੰ, ਕਿ ਜਦੋਂ ਵੀ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਕਾਲ ਆਉਂਦੀ ਆ ਤੇ ਬਿਲਕੁਲ ਪੂਰੀ ਤਰ੍ਹਾਂ ਤਸੱਲੀ ਆਪਣੇ ਜਿਹਦੇ ਵੀ ਤੁਹਾਡੇ ਬੇਟੇ ਜਾਂ ਕਿਸੇ ਵੀ ਤੁਹਾਡੇ ਬੱਚੇ ਵੱਲੋਂ ਕੋਈ ਕਾਲ ਕਰਦਾ ਤੇ ਬਾਹਰ ਜਾ ਕੇ ਦੂਸਰਾ ਜਿਹੜਾ ਤੁਹਾਡੇ ਲਾਗੇ ਖੜਾ ਹੁੰਦਾ ਉਹਦੇ ਕੋਲੋਂ ਉਹਨੂੰ ਕਾਲ ਕਰਵਾ ਲਿਆ ਕਰੋ ਵੀ ਓਕੇ ਆ। ਬਾਅਦ ਵਿੱਚ ਜਿਸ ਤਰ੍ਹਾਂ ਇਹ ਤੁਹਾਨੂੰ ਬੇਵਕੂਫ ਬਣਾਉਂਦੇ ਆ, ਤੁਸੀਂ ਵੀ ਇਹਨਾਂ ਨੂੰ ਗੱਲਾਂ ਬਾਤਾਂ ਵਿੱਚ ਇਸ ਤਰ੍ਹਾਂ ਹੀ ਮਜ਼ਾ ਲਿਆ ਕਰੋ, ਨਾ ਕਿ ਪੈਸੇ ਪਾਇਆ ਕਰੋ। ਸਾਰਿਆਂ ਨੂੰ ਰਿਕੁਐਸਟ ਵੀ ਕੋਈ ਵੀ ਕਾਲ ਆਉਂਦੀ, ਛੇਤੀ ਨਾਲ ਪੈਸੇ ਨਾ ਪਾਇਆ ਕਰੋ, ਠੱਗੀ ਨਾ ਖਾਇਆ ਕਰੋ। ਤੇ ਆ ਤੁਹਾਡੇ ਸਾਹਮਣੇ ਹੁਣ ਅਸੀਂ ਸਾਰਾ ਰਿਕਾਰਡ ਕੀਤਾ ਜੇ। ਅਸੀਂ ਅ, ਆਪਣੇ ਸਟੂਡੀਓ 'ਚ ਬੈਠੇ ਸੀਗੇ ਤੇ ਉਹਦੇ ਵਿੱਚ ਅਸ- ਸਾਨੂੰ ਪਤਾ ਸੀ ਇਹ ਤੀਸਰੀ ਕਾਲ ਸੀ, ਪਰ ਦੋ ਸਾਡੇ ਕੋਲ ਪਹਿਲਾਂ ਜਿਹੜੀਆਂ ਇਹ ਇੱਕ ਮਹੀਨੇ ਵਿੱਚ ਸਾਨੂੰ ਇਹ ਤੀਸਰੀ ਕਾਲ ਆਈ ਮੇਰੇ ਬੇਟੇ ਨੂੰ ਲੈ ਕੇ, ਪਰ ਉਹ ਸਾਡੇ ਕੋਲ ਦੋ ਰਿਕਾਰਡ ਨਹੀਂ ਸੀ ਹੋ ਗਿਆ। ਅਸੀਂ ਅਹ, ਬਿਲਕੁਲ ਸਤਰਕ ਸੀ ਵੀ ਹੁਣ ਜਦੋਂ ਕਾਲ ਆਈ ਸੀ ਸਾਰਾ ਕੁਝ ਰਿਕਾਰਡ ਕਰਨਾ। ਤੇ ਹੁਣ ਉਹ ਫੋਨ ਕੱਟ ਗਿਆ ਆ। ਤੇ ਯਾਨੀ ਕਿ ਅਹ, ਅਹ, ਆਪਾਂ ਉਹਨਾਂ ਨੂੰ ਯੂਪੀ ਦਾ ਦੱਸਿਆ ਸੀ ਐਡਰੈਸ, ਇਹ ਠੇਠ ਪੰਜਾਬੀ ਬੋਲ ਰਹੇ ਸੀ ਤੇ ਨਾ ਉੱਥੇ ਸਿਟੀ ਥਾਣਾ, ਨਾ ਉੱਥੇ ਕੋਈ ਪ੍ਰਗਟ ਸਿੰਘ ਐਸਐਚਓ ਆ, ਇਹ ਪ੍ਰਤਾਪ ਸਿੰਘ ਏਐਸਆਈ ਬਣ ਕੇ ਕਾਲ ਕਰ ਰਿਹਾ ਸੀ। ਹੁਣ ਫੋਨ ਕੱਟ ਗਿਆ ਜਦੋਂ ਅਸੀਂ ਅੱਗੋਂ ਗੱਲਾਂ ਕੀਤੀਆਂ। ਇਸ ਕਰਕੇ ਸਾਰੇ ਭੈਣ ਭਰਾਵਾਂ ਵੀਰਾਂ ਨੂੰ ਬੇਨਤੀ ਆ ਕਿ ਆਪਣੀ ਅਹ, ਜਦੋਂ ਵੀ ਤੁਹਾਨੂੰ ਕੋਈ ਫੇਕ ਜਾਂ ਇਹ ਇਸ ਤਰ੍ਹਾਂ ਦੀ ਕਾਲ ਆਉਂਦੀ ਆ, ਕਿਸੇ ਪੁਲਿਸ ਵਾਲੇ ਦੀ WhatsApp ਕਾਲ ਆਉਂਦੀ ਆ, ਤੇ ਉਸ ਨੂੰ ਪਹਿਲਾਂ ਚੰਗੀ ਤਰ੍ਹਾਂ ਜਾਂਚ ਜੂੰਚ ਕੇ ਉਹਨਾਂ ਨੂੰ ਗੱਲਾਂ ਬਾਤਾਂ 'ਚ ਉਲਝਾ ਕੇ ਤੁਹਾਡਾ ਜਿਹੜੇ ਵੀ ਬੱਚੇ ਵੱਲੋਂ ਕਹਿੰਦੇ ਆ ਉਹਨਾਂ ਨੂੰ ਦੂਸਰੇ ਜਿਹੜਾ ਸਾਥੀ ਲਾਗੇ ਖੜਾ ਹੁੰਦਾ ਉਹਦੇ ਕੋਲ ਫੋਨ ਕਰਵਾ ਕੇ ਤਸੱਲੀ ਕਰਕੇ ਫਿਰ ਇਹਨਾਂ ਨੂੰ ਤੁਸੀਂ ਵੀ ਬੇਵਕੂਫ ਬਣਾਇਆ ਕਰੋ। ਧੰਨਵਾਦ ਜੀ।